ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਰਾਸ਼ਟਰਪਤੀ ਡੋਨਲਡ trump ਇਸ ਸਮੇਂ ਕੈਨੇਡਾ ਦੌਰੇ ਤੇ ਨੇ, ਜਿੱਥੇ ਉਹਨਾਂ ਵੱਲੋਂ G7 ਦੇਸ਼ਾਂ ਦੇ ਸੰਮੇਲਨ 'ਚ ਹਿੱਸਾ ਲਿਆ ਜਾ ਰਿਹਾ ਹੈ। ਇਹ ਪੁੱਛੇ ਜਾਣ ਤੇ ਕਿ ਕੈਨੇਡਾ ਨਾਲ ਸੌਦੇ ਨੂੰ ਕੀ ਰੋਕ ਰਿਹਾ ਹੈ, trump ਨੇ ਕਿਹਾ ਕਿ ਇਹ ਇਸ ਨੂੰ ਰੋਕਣ ਦੀ ਗੱਲ ਨਹੀਂ, ਸਗੋਂ ਵੱਖ-ਵੱਖ ਸੰਕਲਪਾਂ ਦੀ ਹੈ। ਕੈਨੇਡਾ 'ਚ ਮੀਡੀਆ ਨਾਲ ਗੱਲ ਕਰਦਿਆਂ trump ਨੇ ਇਹ ਕਿਹਾ ਕਿ ਮੇਰੇ ਕੋਲ ਇੱਕ ਟੈਰਿਫ ਸੰਕਲਪ ਹੈ ਤੇ mark carney ਕੋਲ ਇੱਕ ਵੱਖਰਾ ਸੰਕਲਪ ਹੈ। ਅਸੀਂ ਦੇਖਾਂਗੇ ਕਿ ਕੀ ਅਸੀਂ ਅੱਜ ਇਸ ਦੀ ਤਹਿ ਤੱਕ ਪਹੁੰਚ ਸਕਦੇ ਹਾਂ। ਡੋਨਲਡ trump ਐਤਵਾਰ ਰਾਤੀ 8:30 ਵਜੇ ਕੈਲਗਰੀ ਪਹੁੰਚੇ, ਜਿੱਥੋਂ ਹੈਲੀਕਾਪਟਰ 'ਚ G7 ਸੰਮੇਲਨ ਸਾਈਟ ਕੈਨਾਨੈਸਕਿਸ ਪਹੁੰਚੇ। trump ਆਖਰੀ ਵਾਰੀ ਕੈਨੇਡਾ 2018 'ਚ ਆਏ ਸਨ, ਜਦੋਂ ਉਹਨਾਂ ਨੇ ਕਿਊਬਿਕ ਦੇ ਸ਼ਾਰਲੋਵੇਜ਼ 'ਚ G7 ਸੰਮੇਲਨ 'ਚ ਸ਼ਿਰਕਤ ਕੀਤੀ ਸੀ। G7 ਸੰਮੇਲਨ 'ਚ ਆਗੂਆਂ ਵੱਲੋਂ trump ਦੇ ਵਪਾਰ ਯੁੱਧ ਅਤੇ ਅੰਤਰਰਾਸ਼ਟਰੀ ਸੁਰੱਖਿਆ, ਜਿਵੇਂ ਕਿ ਇਜ਼ਰਾਈਲ ਦਾ ਈਰਾਨ ਤੇ ਹਮਲਾ, ਰੂਸ ਦਾ ਯੂਕਰੇਨ ਤੇ ਯੁੱਧ ਅਤੇ ਇਜ਼ਰਾਈਲ ਹਮਾਸ ਯੁੱਧ ਬਾਰੇ ਚਰਚਾ ਕਰਨ ਦੀ ਉਮੀਦ ਹੈ। trump ਨੇ ਕੈਨੇਡੀਅਨ ਪ੍ਰਧਾਨ ਮੰਤਰੀ mark carney, ਜਾਪਾਨੀ ਪ੍ਰਧਾਨ ਮੰਤਰੀ ਸ਼ਿੰਗੇਰੂ ਇਸ਼ਿਬਾ, ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਅਤੇ ਮੈਕਸੀਕਨ ਰਾਸ਼ਟਰਪਤੀ ਕਲਾਊਡੀਆ ਸ਼ੀਨਬੌਮ ਨਾਲ ਵਿਅਕਤੀਗਤ ਤੌਰ ਤੇ ਮੁਲਾਕਾਤ ਕਰਨ ਦੀ ਵੀ ਯੋਜਨਾ ਬਣਾਈ ਹੈ। G7 ਦੇਸ਼ਾਂ 'ਚ Canada, France, Germany, Italy, Japan, UK, America ਅਤੇ ਯੂਰਪੀਅਨ ਯੂਨੀਅਨ ਸ਼ਾਮਲ ਨੇ। G7 ਮੈਂਬਰਾਂ ਤੋਂ ਇਲਾਵਾ ਭਾਰਤ, ਬ੍ਰਾਜ਼ੀਲ, ਦੱਖਣੀ ਅਫਰੀਕਾ, UAE, ਦੱਖਣੀ ਕੋਰੀਆ, ਯੂਕਰੇਨ, ਮੈਕਸੀਕੋ ਤੇ ਆਸਟ੍ਰੇਲੀਆ ਦੇ ਲੀਡਰਾਂ ਨੂੰ ਵੀ ਸੰਮੇਲਨ 'ਚ ਬੁਲਾਇਆ ਗਿਆ ਹੈ। ਨਾਲ ਹੀ ਸੰਯੁਕਤ ਰਾਸ਼ਟਰ, ਨਾਟੋ ਅਤੇ ਯੂਰਪੀਅਨ ਯੂਨੀਅਨ ਦੇ ਜਨਰਲ ਸਕੱਤਰਾਂ ਅਤੇ ਵਿਸ਼ਵ ਬੈਂਕ ਦੇ ਮੁਖੀ ਨੂੰ ਵੀ ਸੱਦਾ ਦਿੱਤਾ ਗਿਆ ਹੈ। ਰਾਸ਼ਟਰਪਤੀ ਡੋਨਲਡ trump ਵੱਲੋਂ ਰੋਜ਼ਾਨਾ 3000 ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕਾਬੂ ਕਰਕੇ deport ਕਰਨ ਦੇ ਨਵੇਂ ਹੁਕਮ ਜਾਰੀ ਕੀਤੇ ਗਏ ਨੇ। ਹੁਣ ਤੱਕ ਇਮੀਗ੍ਰੇਸ਼ਨ ਤੇ ਕਸਟਮਜ਼ ਐਨਫੋਰਸਮੈਂਟ ਵੱਲੋਂ ਰੋਜ਼ਾਨਾ ਤਕਰੀਬਨ 650 ਪ੍ਰਵਾਸੀਆਂ ਨੂੰ ਕਾਬੂ ਕੀਤਾ ਜਾ ਰਿਹਾ ਸੀ, ਪਰ ਐਤਵਾਰ ਨੂੰ trump ਵੱਲੋਂ ਟੀਚਾ 5 ਗੁਣਾ ਵਧਾ ਦਿੱਤਾ ਗਿਆ। ਸੋਸ਼ਲ ਮੀਡੀਆ ਰਾਹੀਂ ਜਾਰੀ ਹੁਕਮਾਂ 'ਚ trump ਨੇ ਕਿਹਾ ਕਿ ਲਾਸ ਐਂਜਲਸ, ਸ਼ਿਕਾਗੋ ਅਤੇ ਨਿਊਯਾਰਕ ਵਰਗੇ ਵੱਡੇ ਸ਼ਹਿਰਾਂ 'ਚ ਵੱਧ ਤੋਂ ਵੱਧ ਛਾਪੇ ਮਾਰੇ ਜਾਣ, ਜਿੱਥੇ ਲੱਖਾਂ ਦੀ ਗਿਣਤੀ 'ਚ ਗੈਰ ਕਾਨੂੰਨੀ ਪ੍ਰਵਾਸੀ ਰਹਿ ਰਹੇ ਨੇ। trump ਨੇ ਦਾਅਵਾ ਕੀਤਾ ਕਿ ਉਹ ਅਮਰੀਕਾ ਦੇ ਇਤਿਹਾਸ ਦੀ ਸਭ ਤੋਂ ਵੱਡੀ deportation ਮੁਹਿੰਮ ਚਲਾਉਣ ਦੇ ਇੱਛੁਕ ਨੇ। ਹਾਲਾਂਕਿ trump ਨੇ ਅਜਿਹੇ ਦਾਅਵੇ ਦੂਸਰੇ ਕਾਰਜਕਾਲ ਦੇ ਆਰੰਭ ਹੋਣ ਮੌਕੇ ਵੀ ਕੀਤੇ ਸਨ। ਸਹੁੰ ਚੁੱਕਣ ਮਗਰੋਂ trump ਵੱਲੋਂ 10 ਲੱਖ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਪਹਿਲੇ ਸਾਲ deport ਕਰਨ ਦਾ ਟੀਚਾ ਰੱਖਿਆ ਗਿਆ ਸੀ, ਪਰ ਅਮਰੀਕਾ ਦੇ ਕੋਨੇ-ਕੋਨੇ 'ਚ ਛਾਪੇ ਮਾਰਨ ਤੋਂ ਬਾਅਦ ਵੀ ਇੱਛਤ ਨਤੀਜੇ ਸਾਹਮਣੇ ਨਹੀਂ ਆ ਸਕੇ। trump ਦੀਆਂ ਇਹਨਾਂ ਆਪਹੁਦਰੀਆਂ ਵਿਰੁੱਧ ਅਮਰੀਕਾ ਦੇ ਕਈ ਸ਼ਹਿਰਾਂ 'ਚ ਹਿੰਸਕ ਰੋਸ ਵਿਖਾਵੇ ਸਾਹਮਣੇ ਆਏ ਨੇ ਤੇ ਸ਼ਨੀਵਾਰ ਨੂੰ ਵੀ ਕਈ ਥਾਵਾਂ ਤੇ ਮੁਜ਼ਾਹਰਿਆਂ ਦਾ ਸਿਲਸਿਲਾ ਜਾਰੀ ਰਿਹਾ। trump ਦੇ ਤਾਜ਼ਾ ਹੁਕਮਾਂ 'ਚ ਡੈਮੋਕ੍ਰੈਟਿਕ ਪਾਰਟੀ ਨਾਲ ਸੰਬੰਧਿਤ ਮੇਅਰਾਂ ਵਾਲੇ ਸ਼ਹਿਰਾਂ ਨੂੰ ਨਿਸ਼ਾਨਾ ਬਣਾਉਣ ਵੱਲ ਇਸ਼ਾਰਾ ਕੀਤਾ ਗਿਆ ਹੈ, ਜਿਨ੍ਹਾਂ ਨੂੰ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਪਨਾਹਗਾਹ ਮੰਨਿਆ ਜਾਂਦਾ ਹੈ।
ਦੂਜੇ ਪਾਸੇ trump ਸਰਕਾਰ ਵੱਲੋਂ ਇਮੀਗ੍ਰੇਸ਼ਨ ਅਧਿਕਾਰੀਆਂ ਨੂੰ ਵੱਖਰੀਆਂ ਹਦਾਇਤਾਂ ਜਾਰੀ ਕਰਦਿਆਂ ਖੇਤਾਂ, ਰੈਸਟੋਰੈਂਟਸ ਅਤੇ ਹੋਟਲਾਂ 'ਚ ਛਾਪੇ ਰੋਕਣ ਵਾਸਤੇ ਕਿਹਾ ਗਿਆ ਹੈ। ਇਸ ਨੀਤੀ ਪਿੱਛੇ ਦਲੀਲ ਇਹ ਦਿੱਤੀ ਜਾ ਰਹੀ ਹੈ ਕਿ ਫਲ ਸਬਜ਼ੀਆਂ ਦੀ ਤੁੜਾਈ ਦਾ ਸੀਜ਼ਨ ਸਿਖਰਾਂ ਤੇ ਹੈ ਤੇ ਕਿਸਾਨਾਂ ਨੂੰ ਆਪਣੀ ਜ਼ਰੂਰਤ ਮੁਤਾਬਕ ਮਜ਼ਦੂਰ ਨਹੀਂ ਮਿਲ ਰਿਹਾ। ਸਮੇਂ ਸਿਰ ਫਸਲਾਂ ਦੀ ਸੰਭਾਲ ਨਾ ਕੀਤੀ ਗਈ ਤਾਂ ਅਮਰੀਕਾ ਦੀ ਆਰਥਿਕਤਾ ਨੂੰ ਵੱਡੀ ਢਾਹ ਲੱਗ ਸਕਦੀ ਹੈ। ਇਮੀਗ੍ਰੇਸ਼ਨ ਛਾਪਿਆਂ ਦਾ ਡਰ ਮਜ਼ਦੂਰਾਂ ਦੇ ਮਨ ਚੋਂ ਨਿਕਲ ਜਾਵੇਗਾ ਤੇ ਉਹ ਮਨ ਲਾ ਕੇ ਆਪਣਾ ਕੰਮ ਕਰ ਸਕਣਗੇ। ਬਿਲਕੁਲ ਇਹੋ ਵਰਤਾਰਾ ਹੋਟਲਾਂ ਤੇ ਰੈਸਟੋਰੈਂਟਸ ਦੇ ਮਾਮਲੇ 'ਚ ਵੀ ਸਾਹਮਣੇ ਆਇਆ ਹੈ, ਜਿੱਥੇ ਇਮੀਗ੍ਰੇਸ਼ਨ ਛਾਪਿਆਂ ਦੇ ਡਰੋਂ ਕਿਰਤੀਆਂ ਨੇ ਆਉਣਾ ਹੀ ਬੰਦ ਕਰ ਦਿੱਤਾ। ਇਮੀਗ੍ਰੇਸ਼ਨ ਮਾਹਿਰਾਂ ਮੁਤਾਬਕ ਬਗੈਰ ਅਪਰਾਧਿਕ ਪਿਛੋਕੜ ਵਾਲੇ ਖੇਤ ਮਜ਼ਦੂਰਾਂ ਅਤੇ ਹੋਟਲ ਤੇ ਰੈਸਟੋਰੈਂਟ ਕਾਮਿਆਂ ਦੀ ਫੜੋ-ਫੜੀ ਨਹੀਂ ਕੀਤੀ ਜਾਵੇਗੀ, ਭਾਵੇਂ ਉਹ ਬਗੈਰ ਦਸਤਾਵੇਜ਼ਾਂ ਤੋਂ ਅਮਰੀਕਾ 'ਚ ਰਹਿ ਰਹੇ ਹੋਣ। ਅਮਰੀਕੀ ਰਾਸ਼ਟਰਪਤੀ ਡੋਨਾਲਡ trump ਦਾ ਸਿਆਸਤ ਦੇ ਨਾਲ-ਨਾਲ ਕਾਰੋਬਾਰ ਵੀ ਖੂਬ ਵੱਧ ਫੁੱਲ ਰਿਹਾ ਹੈ। ਉਹਨਾਂ ਦੀ ਕਮਾਈ ਹੁਣ ਅਮਰੀਕਾ 'ਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਹੁਣੇ ਜਿਹੇ ਜਨਤਕ ਕੀਤੀ ਗਈ ਇੱਕ ਫਾਈਨੈਂਸ਼ੀਅਲ ਡਿਸਕਲੋਜ਼ਰ ਰਿਪੋਰਟ ਅਨੁਸਾਰ trump ਨੇ ਸਾਲ 2024 ਦੌਰਾਨ crypto currency, real estate, golf ਕਲੱਬਾਂ, ਬ੍ਰਾਂਡਡ ਉਤਪਾਦਾਂ ਅਤੇ ਕੌਮਾਂਤਰੀ ਸੌਦਿਆਂ ਰਾਹੀਂ 600 ਮਿਲੀਅਨ ਡਾਲਰ ਤੋਂ ਜ਼ਿਆਦਾ ਦੀ ਕਮਾਈ ਕੀਤੀ ਹੈ। ਰਿਪੋਰਟ 'ਚ ਉਹਨਾਂ ਕੋਲ ਘੱਟੋ-ਘੱਟ 1.6 ਅਰਬ ਡਾਲਰ ਦੀ ਜਾਇਦਾਦ ਹੋਣ ਦੀ ਗੱਲ ਕਹੀ ਗਈ। ਹਾਲਾਂਕਿ ਇਹ ਘੱਟੋ-ਘੱਟ ਅਨੁਮਾਨ ਹੈ, ਕਿਉਂਕਿ ਜ਼ਿਆਦਾਤਰ ਅੰਕੜਿਆਂ ਲਈ ਘੱਟੋ-ਘੱਟ ਗਿਣਤੀ ਨੂੰ ਹੀ ਅਨੁਮਾਨ 'ਚ ਸ਼ਾਮਲ ਕੀਤਾ ਗਿਆ ਹੈ। DW portal ਨੇ ਰਿਪੋਰਟ ਦਾ ਹਵਾਲਾ ਦਿੰਦੇ ਹੋਏ ਕਿਹਾ ਹੈ ਕਿ ਰਾਸ਼ਟਰਪਤੀ trump ਦੀ ਕਾਰੋਬਾਰੀ ਕਮਾਈ 'ਚ ਸਭ ਤੋਂ ਨਵਾਂ ਤੇ ਤੇਜ਼ੀ ਨਾਲ ਵਾਧਾ ਹੋਇਆ ਸਰੋਤ ਕ੍ਰਿਪਟੋ ਵਿਖਾਇਆ ਗਿਆ ਹੈ। ਰਿਪੋਰਟ 'ਚ ਦੱਸਿਆ ਗਿਆ ਹੈ ਕਿ ਵਰਲਡ ਲਿਬਰਟੀ ਫਾਈਨੈਂਸ਼ੀਅਲ ਨਾਂ ਦੀ ਇੱਕ ਡੀਸੈਂਟਰਲਾਈਜ਼ਡ ਫਾਈਨਾਂਸ ਕੰਪਨੀ ਤੋਂ ਉਹਨਾਂ ਨੂੰ 57.35 ਮਿਲੀਅਨ ਡਾਲਰ ਦੀ ਆਮਦਨ ਟੋਕਨ ਵਿਕਰੀ ਰਾਹੀਂ ਹੋਈ। ਇਸ ਦੇ ਨਾਲ ਹੀ ਉਹਨਾਂ ਕੋਲ ਕੰਪਨੀ 'ਚ 15.75 ਅਰਬ ਗਵਰਨੈਂਸ ਟੋਕਨ ਵੀ ਹਨ। ਇਸ ਤੋਂ ਇਲਾਵਾ ਇਸ ਸਾਲ ਦੇ ਸ਼ੁਰੂ 'ਚ trump ਵੱਲੋਂ ਲਾਂਚ ਕੀਤਾ ਗਿਆ ਇੱਕ ਮੀਮ ਕੁਆਇਨ trump ਡਾਲਰ ਇਕੱਲਾ ਹੀ 320 ਮਿਲੀਅਨ ਡਾਲਰ ਦੀ ਕਮਾਈ ਕਰ ਚੁੱਕਾ ਹੈ। ਹਾਲਾਂਕਿ ਇਹ ਸਪਸ਼ਟ ਨਹੀਂ ਕੀਤਾ ਗਿਆ ਕਿ ਉਸ ਵਿੱਚ trump ਦੀ ਹਿੱਸੇਦਾਰੀ ਕਿੰਨੀ ਹੈ ਜਾਂ ਇਹ ਮਾਲੀਆ trump ਦੇ ਕੰਟਰੋਲ ਵਾਲੀਆਂ ਸੰਸਥਾਵਾਂ ਤੇ ਭਾਈਵਾਲਾਂ ਵਿਚਾਲੇ ਕਿਵੇਂ ਵੰਡਿਆ ਗਿਆ ਹੈ। ਖਬਰ ਏਜੰਸੀ ਰਾਇਟਰਜ਼ ਦੇ ਇੱਕ ਵਿਸ਼ਲੇਸ਼ਣ ਤੋਂ ਬਾਅਦ ਲਿਖਿਆ ਗਿਆ ਹੈ ਕਿ ਇਹ ਸਪਸ਼ਟ ਹੈ ਕਿ ਡਿਜੀਟਲ ਜਾਇਦਾਦਾਂ ਦੀ ਦੁਨੀਆ 'ਚ trump ਪਰਿਵਾਰ ਨੇ ਅਚਾਨਕ ਵੱਡੀ ਛਾਲ ਮਾਰੀ ਹੈ। ਅਬਜ਼ਰਵਰਾਂ ਦਾ ਕਹਿਣਾ ਹੈ ਕਿ trump ਪ੍ਰਸ਼ਾਸਨ ਵੱਲੋਂ ਕ੍ਰਿਪਟੋ ਤੇ ਅਪਣਾਈਆਂ ਗਈਆਂ ਨੀਤੀਆਂ ਉਹਨਾਂ ਕਾਰੋਬਾਰਾਂ ਲਈ ਫਾਇਦੇਮੰਦ ਸਾਬਤ ਹੋਈਆਂ ਨੇ ਜਿਨ੍ਹਾਂ ਨਾਲ trump ਜਾਂ ਉਹਨਾਂ ਦੇ ਪਰਿਵਾਰ ਦਾ ਸਬੰਧ ਹੈ। ਇਸ ਕਾਰਨ ਇੱਕ ਵਾਰ ਫਿਰ ਰਾਸ਼ਟਰਪਤੀ ਦੀਆਂ ਨਿੱਜੀ ਜਾਇਦਾਦਾਂ ਅਤੇ ਸਰਕਾਰੀ ਨੀਤੀ ਨਿਰਧਾਰਨ ਵਿਚਾਲੇ ਹਿੱਤਾਂ ਦੇ ਟਕਰਾਅ ਦੇ ਦੋਸ਼ ਉੱਭਰ ਕੇ ਸਾਹਮਣੇ ਆਏ ਨੇ। trump ਦੇ ਵਿੱਤੀ ਸਾਮਰਾਜ ਦੀ ਨੀਂਹ ਅੱਜ ਵੀ ਰੀਅਲ ਅਸਟੇਟ ਤੇ ਗੋਲਫ ਰਿਜ਼ੋਰਟ ਨੇ। ਰਿਪੋਰਟ ਅਨੁਸਾਰ ਫਲੋਰੀਡਾ 'ਚ ਸਥਿਤ ਉਹਨਾਂ ਤੇ ਤਿੰਨ ਪ੍ਰਮੁੱਖ ਗੋਲਫ ਰਿਜ਼ੋਰਟਾਂ ਜੁਪੀਟਰ, ਡੋਰਲ ਤੇ ਵੈਸਟ ਪਾਮ ਬੀਚ ਅਤੇ ਨਿੱਜੀ ਕਲੱਬ ਮਾਰ-ਆ-ਲਾਗੋ ਨੇ ਮਿਲ ਕੇ 217.7 ਮਿਲੀਅਨ ਡਾਲਰ ਤੋਂ ਵੱਧ ਦੀ ਆਮਦਨ ਦਿੱਤੀ ਹੈ। ਇਕੱਲੇ trump ਨੈਸ਼ਨਲ ਡੋਰਲ ਤੋਂ ਉਹਨਾਂ ਨੂੰ 110.4 ਮਿਲੀਅਨ ਡਾਲਰ ਦੀ ਕਮਾਈ ਹੋਈ ਹੈ, ਜੋ ਕਿਸੇ ਇੱਕ ਜਾਇਦਾਦ ਤੋਂ ਹੋਣ ਵਾਲੀ ਸਭ ਤੋਂ ਵੱਡੀ ਆਮਦਨ ਹੈ। trump ਨੇ ਕੌਮਾਂਤਰੀ ਪੱਧਰ ਤੇ ਵੀ ਕਈ ਸੌਦਿਆਂ ਤੋਂ ਮੋਟੀ ਕਮਾਈ ਕੀਤੀ ਹੈ। ਵੀਅਤਨਾਮ ਦੇ ਇੱਕ ਪ੍ਰੋਜੈਕਟ ਤੋਂ ਉਹਨਾਂ ਨੂੰ 5 ਮਿਲੀਅਨ ਡਾਲਰ ਦੀ ਲਾਇਸੈਂਸ ਫੀਸ, ਭਾਰਤ 'ਚ ਇੱਕ ਰੀਅਲ ਅਸਟੇਟ ਡੀਲ ਤੋਂ 10 ਮਿਲੀਅਨ ਡਾਲਰ ਦੀ ਫੀਸ ਅਤੇ ਦੁਬਈ ਦੇ ਇੱਕ ਆਲੀਸ਼ਾਨ ਪ੍ਰੋਜੈਕਟ ਤੋਂ ਲਗਭਗ 16 ਮਿਲੀਅਨ ਡਾਲਰ ਦੀ ਰਾਇਲਟੀ ਆਮਦਨ ਹੋਈ ਹੈ। ਇਹ ਅੰਕੜੇ ਦੱਸਦੇ ਨੇ ਕਿ trump ਬ੍ਰਾਂਡ ਅੱਜ ਵੀ ਵੈਸ਼ਵਿਕ ਬਾਜ਼ਾਰ 'ਚ ਕਾਰੋਬਾਰੀ ਤਾਕਤ ਬਣਿਆ ਹੋਇਆ ਤੇ ਡੋਨਲਡ trump ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਵੀ ਉਸ ਦਾ ਅਸਰ ਘੱਟ ਨਹੀਂ ਹੋਇਆ। ਅਮਰੀਕਾ ਦੇ ਮਿਨੀਸੋਟਾ ਸੂਬੇ 'ਚ ਡੈਮੋਕ੍ਰੈਟਿਕ ਪਾਰਟੀ ਦੇ ਦੋ ਸੰਸਦ ਮੈਂਬਰਾਂ ਦਾ ਕਤਲ ਕਰਨ ਵਾਲਾ ਸ਼ੱਕੀ ਪੁਲਿਸ ਨੇ ਕਾਬੂ ਕਰ ਲਿਆ ਹੈ। 57 ਸਾਲ ਦੇ ਵੈਂਸ ਬੋਇਲਟਰ ਨੂੰ ਐਤਵਾਰ ਰਾਤ ਸਿਬਲੀ ਕਾਉਂਟੀ ਦੇ ਪੇਂਡੂ ਇਲਾਕੇ 'ਚੋਂ ਗ੍ਰਿਫਤਾਰ ਕੀਤਾ ਗਿਆ। ਸ਼ੈਰਿਫ ਬੌਬ ਫਲੈਚਰ ਨੇ ਦੱਸਿਆ ਕਿ ਸ਼ੱਕੀ ਦੀ ਭਾਲ 'ਚ ਜ਼ਿਆਦਾਤਰ ਇਲਾਕਾ ਛਾਣਿਆ ਜਾ ਚੁੱਕਾ ਸੀ, ਪਰ ਇਸੇ ਦੌਰਾਨ ਇੱਕ ਟ੍ਰੇਲ ਕੈਮ ਰਾਹੀਂ ਉਸ ਦੀ ਮੌਜੂਦਗੀ ਬਾਰੇ ਪਤਾ ਲੱਗਾ। ਸਵੈਟ ਟੀਮਾਂ ਨੇ ਡਰੋਨਸ ਦੀ ਮਦਦ ਨਾਲ ਉਸ ਦੀ ਪੈੜ ਨੱਪ ਲਈ ਤੇ ਜੰਗਲੀ ਇਲਾਕੇ ਵੱਲ ਫਰਾਰ ਹੋਣ ਦੇ ਯਤਨ ਨਾਕਾਮ ਕਰ ਦਿੱਤੇ। ਸਿਬਲੀ ਕਾਉਂਟੀ ਦੇ ਸ਼ੈਰਿਫ ਦਫ਼ਤਰ ਮੁਤਾਬਕ ਬੋਇਲਟਰ ਨੇ ਖੁਦ ਆਪਣਾ ਨਾਂ ਪੁਲਿਸ ਅਧਿਕਾਰੀਆਂ ਨੂੰ ਦੱਸਿਆ ਅਤੇ ਗ੍ਰਿਫਤਾਰੀ ਦੌਰਾਨ ਤਾਕਤ ਵਰਤਣ ਦੀ ਜ਼ਰੂਰਤ ਨਾ ਪਈ। ਬੋਇਲਟਰ ਦੀ ਗੱਡੀ ਵਿੱਚੋਂ ਤਿੰਨ AK-47 assault ਰਾਈਫਲਾਂ, ਇੱਕ 9 mm ਵਾਲੀ ਹੈਂਡਗਨ ਅਤੇ ਡੈਮੋਕ੍ਰੈਟਿਕ ਪਾਰਟੀ ਦੇ ਸੰਸਦ ਮੈਂਬਰਾਂ ਦੀ ਹਿੱਟ ਲਿਸਟ ਬਰਾਮਦ ਕੀਤੀ ਗਈ। ਇਸ ਤੋਂ ਇਲਾਵਾ ਇਲਾਕੇ ਦੀ ਤਲਾਸ਼ੀ ਦੌਰਾਨ ਪੁਲਿਸ ਦਾ ਇੱਕ ਬੈਜ ਅਤੇ ਬੈਲਿਸਟਿਕ ਵੈਸਟ ਬਰਾਮਦ ਕੀਤੇ ਗਏ। ਬੋਇਲਟਰ ਵਿਰੁੱਧ ਕਤਲ ਦੇ ਦੋ ਅਤੇ ਇਰਾਦਾ ਕਤਲ ਦਾ ਇੱਕ ਦੋਸ਼ ਆਇਦ ਕੀਤਾ ਗਿਆ ਹੈ। ਮਿਨੇਸੋਟਾ ਸੂਬਾ ਅਸੈਂਬਲੀ ਦੀ ਸਪੀਕਰ ਲੀਜ਼ਾ ਡੈਮੂਥ ਨੇ ਬੋਇਲਟਰ ਦੀ ਗ੍ਰਿਫਤਾਰੀ ਮਗਰੋਂ ਰੱਬ ਦਾ ਸ਼ੁਕਰ ਕੀਤਾ ਕਿ ਕਾਤਲ ਆਖਰਕਾਰ ਫੜਿਆ ਗਿਆ। ਉਹਨਾਂ ਕਿਹਾ ਕਿ ਸੂਬੇ ਦੇ ਪੁਲਿਸ ਅਫਸਰਾਂ ਨੇ ਕਾਤਲ ਦੀ ਗ੍ਰਿਫਤਾਰੀ 'ਚ ਕੋਈ ਕਸਰ ਬਾਕੀ ਨਹੀਂ ਛੱਡੀ ਤੇ ਲਗਾਤਾਰ ਡਟੇ ਰਹੇ। ਹੁਣ ਸੂਬੇ ਦਾ ਹਰ ਵਸਨੀਕ ਚੈਨ ਦੀ ਨੀਂਦ ਸੌਂ ਸਕਦਾ ਹੈ। ਇੱਥੇ ਦੱਸਣਾ ਬਣਦਾ ਕਿ ਵੈਂਸ ਬੈਲਟਰ ਨੇ ਫੌਜੀ ਵਰਦੀ 'ਚ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਲੋਕਾਂ ਨੂੰ ਹਥਿਆਰਬੰਦ ਸ਼ੱਕੀ ਤੋਂ ਸੁਚੇਤ ਰਹਿਣ ਦੀ ਚੇਤਾਵਨੀ ਜਾਰੀ ਕੀਤੀ ਗਈ। ਬੋਇਲਟਰ ਨੇ ਮਿਨੀਸੋਟਾ ਸੂਬਾ ਅਸੈਂਬਲੀ ਦੀ ਮੈਂਬਰ ਮੈਲਿਜ਼ਾ ਹੌਟਮੈਨ ਅਤੇ ਉਹਨਾਂ ਦੇ ਪਤੀ ਮਾਰਕ ਚੈਪਲਿਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ, ਜਦਕਿ ਸੂਬਾ ਸੈਨੇਟ ਦੇ ਮੈਂਬਰ ਜੌਨ ਹੌਫਮੈਨ ਗੋਲੀ ਲੱਗਣ ਕਾਰਨ ਗੰਭੀਰ ਜ਼ਖਮੀ ਹੋ ਗਏ। ਬੋਇਲਟਰ ਦੀ ਗ੍ਰਿਫਤਾਰੀ ਤੋਂ ਪਹਿਲਾਂ ਪੁਲਿਸ ਨੇ ਉਸ ਦੀ ਪਤਨੀ ਜੈਨੀ ਦੀ ਕਾਰ ਚੋਂ ਸ਼ੱਕੀ ਚੀਜ਼ਾਂ ਬਰਾਮਦ ਕੀਤੀਆਂ, ਪਰ ਉਸ ਨੂੰ ਹਿਰਾਸਤ 'ਚ ਨਾ ਲਿਆ ਗਿਆ। ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਦਾ ਮੰਨਣਾ ਹੈ ਕਿ ਸਿਆਸਤਦਾਨਾਂ ਉੱਤੇ ਹੋਏ ਹਮਲੇ ਸਿਆਸੀ ਨਫ਼ਰਤ ਤੋਂ ਪ੍ਰੇਰਿਤ ਸਨ। ਬੋਇਲਟਰ ਦੇ ਰੂਮਮੇਟ ਮੁਤਾਬਕ ਉਹ trump ਦਾ ਕੱਟੜ ਹਮਾਇਤੀ ਹੈ ਤੇ ਪੂਰੇ ਅਮਰੀਕਾ 'ਚ trump ਵਿਰੁੱਧ ਮੁਜ਼ਾਹਰੇ ਕਰਕੇ ਉਸ ਨੇ ਡੈਮੋਕ੍ਰੈਟਿਕ ਪਾਰਟੀ ਨਾਲ ਸੰਬੰਧਿਤ ਸਿਆਸਤਦਾਨਾਂ ਨੂੰ ਨਿਸ਼ਾਨਾ ਬਣਾਇਆ। ਬੋਇਲਟਰ ਦੀ ਹਿੱਟ ਲਿਸਟ 'ਚ ਡੈਮੋਕ੍ਰੈਟਿਕ ਪਾਰਟੀ ਦੇ ਕਈ ਸੂਬਾਈ ਸਿਆਸਤਦਾਨਾਂ ਤੋਂ ਇਲਾਵਾ ਅਬੋਰਸ਼ਨ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲੀਆਂ ਜਥੇਬੰਦੀਆਂ ਦੇ ਨੁਮਾਇੰਦੇ ਵੀ ਸ਼ਾਮਲ ਸਨ। ਪਿਛਲੇ 4 ਦਿਨਾਂ ਦੌਰਾਨ ਈਰਾਨ ਨੇ ਇਜ਼ਰਾਈਲ ਉੱਤੇ ਲਗਭਗ 370 ਬੈਲਿਸਟਿਕ ਮਿਜ਼ਾਈਲਾਂ ਤੇ ਕਈ ਡਰੋਨ ਦਾਗੇ ਨੇ। ਇਹਨਾਂ ਹਮਲਿਆਂ 'ਚ 24 ਲੋਕ ਮਾਰੇ ਗਏ ਅਤੇ 592 ਜ਼ਖਮੀ ਹੋਏ, ਜਿਨ੍ਹਾਂ ਵਿੱਚੋਂ 10 ਦੀ ਹਾਲਤ ਨਾਜ਼ੁਕ ਹੈ। ਮਿਜ਼ਾਈਲਾਂ ਨੇ ਇਜ਼ਰਾਈਲ ਤੇ 30 ਵੱਖ-ਵੱਖ ਥਾਵਾਂ ਤੇ ਨਿਸ਼ਾਨੇ ਲਗਾਏ। ਤਲ ਅਵੀਵ ਅਤੇ ਹੋਰ ਸ਼ਹਿਰਾਂ 'ਚ ਇਮਾਰਤਾਂ ਢਹਿ ਗਈਆਂ, ਲੋਕ ਬੰਕਰਾਂ 'ਚ ਲੁਕਣ ਤੇ ਮਜਬੂਰ ਹੋਏ। ਕਈ ਇਲਾਕਿਆਂ 'ਚ ਧੂੰਆਂ ਅਤੇ ਮਲਬਾ ਛਾ ਗਿਆ, ਜਦਕਿ ਰਾਹਤ ਟੀਮਾਂ ਨੇ ਜ਼ਖਮੀਆਂ ਨੂੰ ਹਸਪਤਾਲਾਂ 'ਚ ਪਹੁੰਚਾਇਆ। ਬੇਸ਼ੱਕ ਇਜ਼ਰਾਈਲ ਦਾ ਆਇਰਨ ਡੋਮ ਉਸ ਦੀ ਮਿਜ਼ਾਈਲੀ ਹਮਲਿਆਂ ਤੋਂ ਰੱਖਿਆ ਕਰਦਾ ਹੈ, ਪਰ ਈਰਾਨ ਇਸ ਨੂੰ ਭੇਦਣ 'ਚ ਸਫਲ ਹੁੰਦਾ ਨਜ਼ਰ ਆ ਰਿਹਾ ਹੈ। ਦਰਅਸਲ ਮਾਹਿਰਾਂ ਦਾ ਮੰਨਣਾ ਹੈ ਕਿ ਈਰਾਨ ਕੋਲ ਜੋ ਬੈਲਿਸਟਿਕ ਮਿਜ਼ਾਈਲਾਂ ਨੇ, ਉਹਨਾਂ ਵਿੱਚ ਰਾਕਟ ਵੀ ਨੇ। ਇਹ ਰਾਕਟ ਮਿਜ਼ਾਈਲਾਂ ਵਿੱਚੋਂ ਨਿਕਲਦੇ ਨੇ ਤੇ ਬੰਦੂਕ ਚੋਂ ਨਿਕਲਣ ਵਾਲੀ ਗੋਲੀ ਜਿੰਨੀ ਤੇਜ਼ ਰਫ਼ਤਾਰ ਨਾਲ ਹਮਲਾ ਕਰਦੇ ਨੇ। ਇਹਨਾਂ ਮਿਜ਼ਾਈਲਾਂ ਦੇ ਰਾਕਟ ਇੰਨੀ ਤੇਜ਼ੀ ਤੇ ਘਾਤਕਤਾ ਨਾਲ ਨਿਕਲਦੇ ਨੇ ਕਿ ਇਹਨਾਂ ਨੂੰ ਰੋਕਣਾ ਅਤੇ ਫਿਰ ਅੱਗੇ ਵਧਣ ਤੋਂ ਰੋਕਣਾ ਮੁਸ਼ਕਲ ਹੋ ਜਾਂਦਾ ਹੈ। ਈਰਾਨ ਨੇ ਇੱਕੋ ਸਮੇਂ ਸੈਂਕੜਿਆਂ ਬੈਲਿਸਟਿਕ ਮਿਜ਼ਾਈਲਾਂ ਤੇ ਡਰੋਨਾਂ ਨਾਲ ਹਮਲਾ ਕੀਤਾ। ਇਹ ਤਰੀਕਾ ਮਿਜ਼ਾਈਲ ਸੈਚੂਰੇਸ਼ਨ ਕਿਹਾ ਜਾਂਦਾ ਹੈ, ਜਿਸ ਵਿੱਚ ਇੱਕੋ ਸਮੇਂ ਇੰਨੀ ਵੱਡੀ ਗਿਣਤੀ 'ਚ ਹਮਲੇ ਕੀਤੇ ਜਾਂਦੇ ਨੇ ਕਿ ਰੱਖਿਆ ਪ੍ਰਣਾਲੀ ਉਹਨਾਂ ਨੂੰ ਰੋਕਣ 'ਚ ਅਸਮਰੱਥ ਹੋ ਜਾਂਦੀ ਹੈ। ਆਇਰਨ ਡੋਮ ਮੁੱਖ ਤੌਰ ਤੇ 4 ਤੋਂ 70 ਕਿਲੋਮੀਟਰ ਤੱਕ ਦੇ ਛੋਟੇ ਰੇਂਜ ਵਾਲੇ ਰਾਕੇਟਸ ਅਤੇ ਗੋਲਿਆਂ ਨੂੰ ਰੋਕਣ ਲਈ ਬਣਾਇਆ ਗਿਆ ਹੈ, ਪਰ ਈਰਾਨ ਵੱਲੋਂ ਵਰਤੀਆਂ ਗਈਆਂ ਬੈਲਿਸਟਿਕ ਮਿਜ਼ਾਈਲਾਂ ਦੀ ਰੇਂਜ 1400 ਤੋਂ 1700 ਕਿਲੋਮੀਟਰ ਤੱਕ ਦੀ ਸੀ, ਜੋ ਆਇਰਨ ਡੋਮ ਦੀ ਸੀਮਾ ਤੋਂ ਬਾਹਰ ਨੇ। ਇਹਨਾਂ ਨੂੰ ਰੋਕਣ ਲਈ ਇਜ਼ਰਾਈਲ ਕੋਲ ਐਰੋ ਅਤੇ ਡੇਵਿਡਸ ਸਲਿੰਗ ਵਰਗੀਆਂ ਹੋਰ ਪ੍ਰਣਾਲੀਆਂ ਨੇ, ਪਰ ਹਮਲੇ ਦੀ ਭਾਰੀ ਗਿਣਤੀ ਕਾਰਨ ਇਹ ਸਾਰੀਆਂ ਪ੍ਰਣਾਲੀਆਂ ਵੀ ਓਵਰਲੋਡ ਹੋ ਗਈਆਂ। ਉਧਰ ਦੂਜੇ ਪਾਸੇ ਅਮਰੀਕੀ ਰਾਸ਼ਟਰਪਤੀ ਡੋਨਲਡ trump ਨੇ ਇੱਕ ਵਾਰ ਫਿਰ ਈਰਾਨ ਨੂੰ ਸਖਤ ਚੇਤਾਵਨੀ ਦਿੱਤੀ ਹੈ। trump ਨੇ ਸਪਸ਼ਟ ਤੌਰ ਤੇ ਕਿਹਾ ਕਿ ਇਜ਼ਰਾਈਲ ਵੱਲੋਂ ਈਰਾਨ ਤੇ ਕੀਤੇ ਗਏ ਹਮਲਿਆਂ 'ਚ ਅਮਰੀਕਾ ਦੀ ਕੋਈ ਭੂਮਿਕਾ ਨਹੀਂ ਹੈ। ਜੇਕਰ ਈਰਾਨ ਅਮਰੀਕਾ ਤੇ ਕਿਸੇ ਵੀ ਤਰ੍ਹਾਂ ਦਾ ਹਮਲਾ ਕਰਦਾ ਹੈ ਤਾਂ ਅਮਰੀਕਾ ਪੂਰੀ ਤਾਕਤ ਨਾਲ ਜਵਾਬ ਦੇਵੇਗਾ, ਜੋ ਪਹਿਲਾਂ ਕਦੇ ਨਹੀਂ ਦੇਖਿਆ ਗਿਆ। trump ਨੇ ਇਹ ਵੀ ਕਿਹਾ ਕਿ ਅਸੀਂ ਈਰਾਨ ਅਤੇ ਇਜ਼ਰਾਈਲ ਵਿਚਕਾਰ ਆਸਾਨੀ ਨਾਲ ਇੱਕ ਸਮਝੌਤਾ ਕਰਵਾ ਸਕਦੇ ਹਾਂ ਤੇ ਇਸ ਖੂਨੀ ਟਕਰਾਅ ਨੂੰ ਖਤਮ ਕਰ ਸਕਦੇ ਹਾਂ। ਫੋਰਬਸ ਦੀ ਸੂਚੀ ਦੇ ਮੁਤਾਬਕ ਇਸ ਸਮੇਂ ਔਰੇਕਲ ਦੇ ਸਹਿ ਸੰਸਥਾਪਕ ਲੈਰੀ ਐਲੀਸਨ ਹੁਣ ਦੁਨੀਆ ਦੇ ਦੂਜੇ ਸਭ ਤੋਂ ਅਮੀਰ ਵਿਅਕਤੀ ਬਣ ਗਏ ਨੇ। ਔਰੇਕਲ ਦੇ ਸ਼ੇਅਰਾਂ 'ਚ ਹਾਲ ਹੀ 'ਚ ਤੇਜ਼ੀ ਨਾਲ ਵਾਧੇ ਤੋਂ ਬਾਅਦ ਐਲੀਸਨ ਦੀ ਕੁੱਲ ਜਾਇਦਾਦ 258.8 ਬਿਲੀਅਨ ਡਾਲਰ ਤੱਕ ਪਹੁੰਚ ਗਈ ਹੈ। ਇਸ ਵਾਧੇ ਨਾਲ ਉਸ ਨੇ ਐਮਾਜ਼ਨ ਦੇ ਸੰਸਥਾਪਕ ਜੈਫ ਬੇਜ਼ੋਸ ਅਤੇ ਮੈਟਾ ਦੇ CEO mark Zuckerberg ਨੂੰ ਪਛਾੜ ਦਿੱਤਾ ਹੈ। ਟੈਸਲਾ ਅਤੇ ਸਪੇਸਐਕਸ ਦੇ ਮੁਖੀ ਐਲਨ ਮਸਕ ਅਜੇ ਵੀ ਇਸ ਸੂਚੀ 'ਚ ਟੌਪ ਤੇ ਨੇ। ਉਹਨਾਂ ਦੀ ਕੁੱਲ ਦੌਲਤ 410.8 ਬਿਲੀਅਨ ਡਾਲਰ ਹੋਣ ਦਾ ਅਨੁਮਾਨ ਹੈ।
ਹਾਲ ਹੀ 'ਚ ਅਮਰੀਕੀ ਰਾਜਨੀਤੀ ਨਾਲ ਸੰਬੰਧਿਤ ਬਹਿਸਾਂ ਕਾਰਨ ਮਸਕ ਦੁਬਾਰਾ ਸੁਰਖੀਆਂ 'ਚ ਸੀ, ਪਰ ਉਹਨਾਂ ਦੀ ਦੌਲਤ 'ਚ ਵਾਧਾ ਜਾਰੀ ਹੈ। ਪਿਛਲੇ ਕੁਝ ਸਾਲਾਂ 'ਚ ਬੇਜ਼ੋਸ ਦੀ ਸਥਿਤੀ ਵਾਰ-ਵਾਰ ਬਦਲਦੀ ਰਹੀ ਹੈ। ਜ਼ਕਰਬਰਗ ਨੇ ਅਕਤੂਬਰ 2024 'ਚ ਵੀ ਉਹਨਾਂ ਨੂੰ ਥੋੜ੍ਹੇ ਸਮੇਂ ਲਈ ਪਛਾੜ ਦਿੱਤਾ ਸੀ, ਜਦੋਂ ਉਹਨਾਂ ਦੀ ਦੌਲਤ 206.2 ਬਿਲੀਅਨ ਡਾਲਰ ਤੱਕ ਪਹੁੰਚ ਗਈ ਸੀ। ਤੁਲਨਾ ਲਈ ਉਸ ਸਮੇਂ ਬੇਜ਼ੋਸ ਦੀ ਦੌਲਤ 205.1 ਬਿਲੀਅਨ ਡਾਲਰ ਸੀ। ਫੋਰਬਸ ਦੀ ਸੂਚੀ ਮੁਤਾਬਕ ਜੇਕਰ ਦੁਨੀਆ ਦੇ ਚੋਟੀ ਦੇ 6 ਉਮੀਦਵਾਰਾਂ ਦੀ ਸੂਚੀ ਤੇ ਨਜ਼ਰ ਮਾਰੀਏ ਤਾਂ ਇਸ ਮੁਤਾਬਕ ਐਲਨ ਮਸਕ 410.8 ਬਿਲੀਅਨ ਡਾਲਰ ਦੀ ਸੰਪਤੀ ਨਾਲ ਇੱਕ ਨੰਬਰ ਤੇ ਨੇ। ਦੂਜੇ ਨੰਬਰ ਤੇ 258.8 ਬਿਲੀਅਨ ਡਾਲਰ ਨਾਲ ਲੈਰੀ ਐਲੀਸਨ ਅਤੇ ਤੀਸਰੇ ਨੰਬਰ ਤੇ ਮਾਰਕ ਜ਼ੁਕਰਬਰਗ ਨੇ, ਜਿਨ੍ਹਾਂ ਦੀ ਸੰਪਤੀ 235 ਬਿਲੀਅਨ ਡਾਲਰ ਹੈ। ਇਸ ਤੋਂ ਇਲਾਵਾ ਚੌਥੇ ਨੰਬਰ ਤੇ 226 ਬਿਲੀਅਨ ਡਾਲਰ ਸੰਪਤੀ ਨਾਲ ਜੈਫ ਬੇਜ਼ੋਸ, ਪੰਜਵੇਂ ਤੇ 152 ਬਿਲੀਅਨ ਡਾਲਰ ਨਾਲ ਵਾਰਨ ਬਫੇਟ ਅਤੇ ਛੇਵੇਂ ਨੰਬਰ ਤੇ ਕੁੱਲ ਸੰਪਤੀ 144 ਬਿਲੀਅਨ ਡਾਲਰ ਨਾਲ ਲੈਰੀ ਪੇਜ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.